ਹੈਲੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਇੱਕ ਵਾਰ ਫਿਰ ਤੁਹਾਡਾ ਮੇਰੇ ਇਸ YouTube channel ਤੇ। ਸੋ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਮਨੋਰੰਜਨ ਦੇ ਸਾਧਨਾਂ ਬਾਰੇ। ਅੱਜ ਦੇ ਸਮੇਂ ਵਿੱਚ ਮਨੋਰੰਜਨ ਦੇ ਅਨੇਕਾਂ ਸਾਧਨ ਨੇ। ਸ਼ਹਿਰਾਂ ਦੇ ਵਿੱਚ ਕੀ ਸੀ ਕਿ ਮੰਨ ਲਓ ਜਵਾਕਾਂ ਨੂੰ ਛੁੱਟੀਆਂ ਹੋਈਆਂ, ਹਾਂਜੀ, ਇਹਨਾਂ ਨੂੰ ਵਾਟਰ ਪਾਰਕ ਲੈ ਜਾਓ, ਕਿਤੇ ਜ਼ੂ ਘੁਮਾਉਣ ਲੈ ਜਾਓ, ਕੋਈ ਜਿੱਦਾਂ ਲਾਈਕ ਛੱਤਬੀੜ ਵਗੈਰਾ ਹੈਗੇ ਆ ਹਨਾ ਇੱਥੇ। ਤੇ ਸੈਕਿੰਡ ਮਤਲਬ ਜਾਂ ਫਿਰ ਇਹਨਾਂ ਨੂੰ ਕਿਤੇ ਇਹਨਾਂ ਦੇ ਸਕੂਲ ਟੀਮ ਦੇ ਟੂਰਸ ਦੇ ਵਿੱਚ ਲੈ ਕੇ ਆਉਂਦੇ, ਕੋਈ ਹਿੱਲ ਏਰੀਆ ਹੋ ਗਿਆ, ਵਟਐਵਰ ਹਨਾ, ਜਿੱਥੇ ਮਤਲਬ ਇਸ ਤਰ੍ਹਾਂ ਇਹਨਾਂ ਦਾ ਟਾਈਮ ਸਪੈਂਡ ਹੁੰਦਾ ਸੀ। ਸਾਡੇ ਵਾਰੀ ਕੀ ਹੁੰਦਾ ਸੀਗਾ, ਮਤਲਬ ਹਾਂਜੀ ਛੁੱਟੀਆਂ ਹੋਈਆਂ ਨੇ, ਇਹਨਾਂ ਨੂੰ ਕਿਤੇ ਦੀਵਾਨ ਲੱਗਣਗੇ, ਬੇਬੇ ਨਾਲ ਉੱਥੇ ਤੁਰ ਗਿਆ ਨਾ, ਟਰਾਲੀ 'ਚ ਬਹਿ ਕੇ ਵੀ ਦੀਵਾਨ ਵਿੱਚ ਜਾਣਾ, ਜਾਂ ਫਿਰ ਕੋਈ ਮਾਤਾ ਦਾ ਮੇਲਾ, ਜਾਂ ਫਿਰ ਨਾਨਕੇ ਚਲੇ ਜਾਣਾ ਹਨਾ। ਮਤਲਬ ਇਹ ਡਿਫਰੈਂਸ ਜਿਹੜਾ ਸੀ ਪਿੰਡਾਂ ਤੇ ਸ਼ਹਿਰਾਂ ਦਾ ਮਨੋਰੰਜਨ ਦਾ। ਸੋ ਅੱਜ ਅਸੀਂ ਗੱਲ ਕਰਾਂਗੇ ਕਿ ਪਿੰਡਾਂ ਦੇ ਮਨੋਰੰਜਨ ਦੇ ਕਿਹੜੇ ਕਿਹੜੇ ਮਨੋਰੰਜਨ ਦੇ ਇੱਕ ਮਨੁੱਖ ਲਈ ਅਨੇਕਾਂ ਸਾਧਨ ਨੇ ਜਾਂ ਫਿਰ ਮਨੁੱਖ ਨੇ ਖੁਦ ਆਪ ਬਣਾ ਲਏ ਨੇ। ਪੁਰਾਣੇ ਸਮਿਆਂ 'ਚ ਕੀ ਹੁੰਦਾ ਸੀ, ਅੱਜ ਅਸੀਂ ਉਸ 'ਤੇ ਗੱਲ ਕਰਾਂਗੇ। ਮਤਲਬ ਜੇ ਆਪਾਂ ਗੱਲ ਕਰੀਏ ਅੱਜ ਤੋਂ 15-14 ਕੁ ਸਾਲ ਪਿੱਛੇ ਸਮੇਂ ਦੀ, ਤੇ ਉਹਨਾਂ ਲੋਕਾਂ ਦੇ ਕੋਲ ਮਨੋਰੰਜਨ ਦੇ ਕਿਹੜੇ ਕਿਹੜੇ ਸਾਧਨ ਹੁੰਦੇ ਸੀ, ਅੱਜ ਅਸੀਂ ਵਿਸਥਾਰ 'ਚ ਇਸ ਚੀਜ਼ ਬਾਰੇ ਚਰਚਾ ਕਰਾਂਗੇ। ਸੋ ਐਂਡ ਤੱਕ ਮੇਰੇ ਨਾਲ ਜੁੜੇ ਰਹੋ। ਜਿਨ੍ਹਾਂ ਨੇ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲੈਣ, ਤਾਂ ਕਿ ਅਸੀਂ ਇਦਾਂ ਦੀਆਂ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ, ਤੁਹਾਡੇ ਨਾਲ ਰੂਬਰੂ ਕਰ। ਸੋ ਇਹ ਗੱਲ ਹੈ ਜੀ ਸਾਡੇ ਪੰਜਾਬ ਦੇ ਪਿੰਡਾਂ ਦੀ। ਪਿੰਡਾਂ ਵਿੱਚ ਮਨੋਰੰਜਨ ਦੇ ਕਿਹੜੇ ਕਿਹੜੇ ਸਾਧਨ ਹੁੰਦੇ ਸੀ? ਜਦੋਂ ਪਿੰਡ ਦੇ ਵਿੱਚ ਕਹਿੰਦੇ ਮਦਾਰੀ ਆਉਂਦਾ, ਤਾਂ ਇੱਕ ਪਿੰਡ ਦਾ ਕੋਈ ਮੁਹੱਲਾ ਜਿੱਥੇ ਉਹ ਮਦਾਰੀ ਨੇ ਆਪਣਾ ਤਮਾਸ਼ਾ ਦਿਖਾਉਣਾ ਹੁੰਦਾ ਸੀ ਬੰਦਰ ਦੁਆਰਾ, ਹਨਾ। ਉਹਨੇ ਇਕੱਠੇ ਹੋ ਕੇ ਆਪਣੀ ਬਗਲੀ ਜਿਹੀ ਖਿਲਾਰ ਕੇ ਬਹਿ ਜਾਣੀ, ਜਿਹਦੇ 'ਚ ਲੋਕਾਂ ਨੇ ਆਟਾ ਪਾਉਣਾ, ਹਨਾ। ਅਸੀਂ ਵੀ ਉਹਨਾਂ 'ਚ ਸ਼ਾਮਲ ਹੁੰਦੇ ਸੀ। ਅਸੀਂ ਕੌਲੀਆਂ ਭਰ ਕੇ ਆਟੇ ਦੀਆਂ ਲੈ ਜਾਣੀਆਂ, ਹਨਾ, ਤੇ ਭਰ ਕੇ ਪਹਿਲਾਂ ਆਪਣੇ ਕੋਲ ਰੱਖ ਲੈਣੀਆਂ। ਜਿਉਂ-ਜਿਉਂ ਮਦਾਰੀ ਨੇ ਸਾਨੂੰ ਤਮਾਸ਼ਾ ਵਿਖਾਈ ਜਾਣਾ ਤੇ ਅਸੀਂ ਉਹਦੀ ਬਗਲੀ ਦੇ ਵਿੱਚ ਆਟਾ ਪਾਈ ਜਾਣਾ, ਹਨਾ। ਮਤਲਬ ਉਹ ਇੱਕ ਬਾਂਦਰੀ ਜਾਂ ਫਿਰ ਬੰਦਰ ਦੇ ਜੋੜੇ ਨੂੰ ਲੈ ਕੇ ਆਉਂਦਾ ਹੁੰਦਾ ਸੀ ਤੇ ਉਹਨਾਂ ਦੇ ਕਾਸਟਿਊਮ, ਜਿਹੜੇ ਕੱਪੜੇ ਹੁੰਦੇ ਸੀ ਪਾਏ ਹੁੰਦੇ ਸੀ ਬੜੇ ਵਧੀਆ, ਕਿਸੇ ਦੀ ਘੱਗਰੀ ਫਰਾਕ ਪਾਈ ਹੁੰਦੀ ਸੀ, ਹਨਾ, ਇੱਕ ਪਜਾਮਾ ਕੁੜਤਾ ਜਿਹਾ ਪਾਉਂਦਾ ਸੀ ਉਹ ਮਦਾਰੀ ਬੰਦਰ ਦੇ, ਹਨਾ। ਤੇ ਉਹ ਕਦੇ ਰੱਸੀ ਤੇ ਚੱਲ ਕੇ ਦਿਖਾਉਂਦੀ, ਕਦੇ ਨੱਚਦੀ, ਉਹ ਜਿੱਦਾਂ ਦਾ ਮਦਾਰੀ ਉਹਨੂੰ ਕਹਿੰਦਾ ਵੀ ਤੂੰ ਆ ਰਾਣੋ, ਲਾਡੋ, ਜੋ ਵੀ ਵਟਐਵਰ ਉਹਨਾਂ ਦੇ ਨਾਂ ਹੁੰਦੇ ਸੀ, ਵੀ ਤੂੰ ਨੱਚ ਕੇ ਦਿਖਾ। ਮਤਲਬ ਅਸੀਂ ਤਾੜੀਆਂ ਮਾਰੀ ਜਾਣੀਆਂ, ਖੁਸ਼ ਹੋਣਾ। ਮਤਲਬ ਉਹ ਮਨੋਰੰਜਨ ਦਾ ਇੱਕ ਸਾਧਨ ਸੀ ਕਿ ਜਦੋਂ ਪਿੰਡ ਦੇ ਵਿੱਚ ਮਦਾਰੀ ਆਉਂਦਾ ਸੀ, ਹਨਾ। ਸੇਮ ਸੀਗਾ ਜਦੋਂ ਪਿੰਡ ਦੇ ਵਿੱਚ ਰਿੱਛ ਨੇ ਆਉਣਾ, ਮਤਲਬ ਰਿੱਛ ਜਿਹੜਾ ਸੀਗਾ, <coughs> ਸੌਰੀ, ਰਿੱਛ ਨੇ ਆ ਕੇ ਮਤਲਬ ਉਹ ਜਿਹੜਾ ਉਹਦਾ ਮਤਲਬ ਓਨਰ ਹੁੰਦਾ ਸੀਗਾ, ਉਹਨੂੰ ਵੀ ਸ਼ਾਇਦ ਆਪਾਂ ਕੀ ਕਵਾਂਗੇ, ਹੁਣ ਮੈਨੂੰ ਯਾਦ ਨਹੀਂ ਆ ਰਿਹਾ। ਤੇ ਜਿਹੜਾ ਰਿੱਛ ਲੈ ਕੇ ਆਉਂਦਾ ਸੀ, ਜਿਹੜਾ ਓਨਰ ਸੀ ਪਿੰਡ ਦੇ ਵਿੱਚ ਤਮਾਸ਼ਾ ਦਿਖਾਉਣ ਦੇ ਵਾਸਤੇ, ਉਹਨੇ ਕਹਿਣਾ ਵੀ ਹਾਂ ਲਾਡੋ ਆਟਾ ਗੁੰਨ ਕੇ ਦਿਖਾ। ਫਿਰ ਉਹ ਰਿੱਛ ਨੇ ਸਾਨੂੰ ਆਟਾ ਗੁੰਨ ਕੇ ਦਿਖਾਉਣਾ, ਹਨਾ, ਰੋ ਕੇ ਦਿਖਾਉਣਾ, ਰੁੱਸ ਕੇ ਦਿਖਾਉਣਾ। ਅਸੀਂ ਇੰਨੇ ਮਸਤ ਹੋ ਕੇ ਉਹ ਤਮਾਸ਼ਾ ਦੇਖਣਾ ਨਾ ਵੀ ਹਾਂ ਪਤਾ ਨਹੀਂ ਸਾਨੂੰ ਕੀ ਸ਼ੈ ਮਿਲ ਗਈ ਜ਼ਿੰਦਗੀ ਦੀ, ਹਨਾ। ਮਤਲਬ ਫਿਰ ਅਸੀਂ ਉੱਦਾਂ ਹੀ ਆਟਾ ਪਾਉਣਾ ਜਾਂ ਕਣਕ ਪਾਉਣੀ, ਹੈ ਨਾ, ਕਿਸੇ ਨੇ ਚੌਲ ਪਾਉਣੇ, ਹੈ ਨਾ, ਕਿਸੇ ਨੇ 3-5 ਰੁਪਈਏ ਦੇ ਦੇਣੇ, ਹੈ ਨਾ। 3-5 ਰੁਪਈਏ ਵੀ ਬਹੁਤ ਹੁੰਦੇ ਸੀ ਉਦੋਂ। ਤੇ ਕਹਿੰਦੇ ਨੇ ਫਿਰ ਅਸੀਂ ਉਹ ਤਮਾਸ਼ਾ ਵੇਖਣਾ, ਘੰਟੇ ਭਰ ਇਹ ਤਮਾਸ਼ਾ ਚੱਲਣਾ। ਮਹੀਨੇ 'ਚ ਦੋ ਤਿੰਨ ਹਾਥੀ ਨੇ ਆਉਣਾ, ਹੈ ਨਾ, ਜਾਂ ਫਿਰ ਊਠਾਂ ਵਾਲਿਆਂ ਨੇ ਆਉਣਾ, ਹੈ ਨਾ, ਜਿਹੜੇ ਕਿ ਆਪਣੀ ਬਗਲੀ ਲੈ ਕੇ ਆਟਾ ਮੰਗਦੇ ਸੀ, ਦਾਲਾਂ ਮੰਗਦੇ ਸੀ। ਹਾਥੀ ਵਾਲੇ ਆਉਣਾ, ਫਿਰ ਉਹਨਾਂ ਨੂੰ ਅਸੀਂ ਕੱਪੜੇ ਦਾਨ ਕਰਨੇ, ਹੈ ਨਾ, ਕੋਈ ਦਾਲਾਂ ਦੇਣੀਆਂ, ਕਿਸੇ ਨੂੰ ਰੋਟੀ ਖਵਾਉਣੀ, ਕਿਸੇ ਨੂੰ ਕੰਬਲ ਦੇਣੇ, ਹੈ ਨਾ। ਮਤਲਬ ਇਹ ਪਿੰਡ ਦੇ ਵਿੱਚ ਨਾ ਇੱਕ ਮਨੋਰੰਜਨ ਦੇ ਸਾਧਨ ਸੀ ਵੀ ਕਦੇ ਹਾਥੀ ਆ ਗਿਆ, ਜਵਾਕਾਂ ਨੇ ਉਹਦੇ ਮਗਰ ਤੁਰ ਪੈਣਾ ਵੀ ਹਾਂ ਹਾਥੀ ਆਇਆ। ਕਿਸੇ ਜਨਾਨੀਆਂ ਨੇ, ਮਤਲਬ ਸਾਡੀ ਮੈਨੂੰ ਯਾਦ ਹੈਗੀ, ਮੇਰੀ ਚਾਚੀ ਨੇ, ਮੈਂ ਤੇ ਕਦੇ ਹਾਥੀ ਤੇ ਨਹੀਂ ਬੈਠੀ, ਹੈ ਨਾ, ਤੇ ਮੇਰੀ ਚਾਚੀ ਨੇ ਮੇਰੇ ਜਿਹੜੇ ਬ੍ਰਦਰ ਸੀਗੇ, ਹੈ ਨਾ, ਮੇਰੇ ਕਜ਼ਨ ਬ੍ਰਦਰ ਨੇ, ਉਹਨੂੰ ਬਿਠਾ ਦੇਣਾ ਵੀ ਭਾਈ ਲੈ ਭਾਈ ਸਾਡੇ ਮੁੰਡੇ ਨੂੰ ਝੂਟਾ ਦੇ ਦੇ ਨਾ। ਤੇ ਉਹ ਜਿਹੜਾ ਮਤਲਬ ਹਾਥੀ ਉੱਪਰ ਬੈਠਾ ਸਵਾਰ ਹੁੰਦਾ ਸੀਗਾ, ਉਹ ਹਾਥੀ ਸਵਾਰ ਨੇ ਆਪਣੇ ਨਾਲ ਬੱਚੇ ਨੂੰ ਲੈ ਕੇ ਉਹਨੂੰ ਗਾਂਹ ਤੱਕ ਥੋੜ੍ਹਾ ਝੂਟਾ ਦਵਾਇਆ ਹੋਣਾ, ਫਿਰ ਮੁੜ ਲਿਆਉਣਾ ਨਾ। ਇੰਨੇ 'ਚ ਜਵਾਕ ਦੀਆਂ ਐਂ ਮਤਲਬ ਖੁਸ਼ ਹੋ ਜਾਂਦਾ ਸੀ ਜਵਾਕ ਵੀ ਹਾਂ ਪਤਾ ਨਹੀਂ ਇਹਨੂੰ ਕਿਹੜੀ ਸ਼ੈ ਮਿਲ ਗਈ। ਮਤਲਬ ਇਸ ਤਰ੍ਹਾਂ ਇਹ ਵੀ ਇੱਕ ਮਨੋਰੰਜਨ ਦਾ ਸਾਧਨ ਸੀ। ਥਰਡ ਵਨ, ਜੇ ਮੈਂ ਗੱਲ ਕਰਾਂ, ਪਿੰਡਾਂ ਦੇ ਵਿੱਚ ਨਾਟਕ ਮੇਲੇ ਹੁੰਦੇ ਸੀ। ਮੈਨੂੰ ਯਾਦ ਆ ਸਾਡੇ ਪਿੰਡ 'ਚ ਨਾ ਡਰਾਮਾ ਹੁੰਦਾ ਹੁੰਦਾ ਸੀ ਨਾ, ਮਤਲਬ ਤਿੰਨ ਚਾਰ ਜਣਿਆਂ ਨੇ ਆ ਕੇ ਨਾ, ਮਤਲਬ ਇੱਕ ਜਿਹੜੀ ਸਾਡੀ ਸੱਥ ਹੁੰਦੀ ਸੀ, ਉੱਥੇ ਝੰਡਾ ਗੱਡ ਲੈਣਾ, ਹਨਾ। ਤੇ ਝੰਡਾ ਗੱਡ ਕੇ, ਨੀਲੇ ਰੰਗ ਦਾ ਝੰਡਾ ਕੱਢਦੇ ਸੀ, ਮਤਲਬ ਜਿਹੜੇ ਵੀ ਆਪਣੇ ਪੀਰ ਬਾਬਾ ਮਾਤਾ ਨੂੰ ਜਾਂ ਫਿਰ ਜਿਹਨੂੰ ਵੀ ਧਿਆਉਂਦੇ ਸੀਗੇ ਉਹ। ਉਸ ਤੋਂ ਬਾਅਦ ਉਹਨਾਂ ਨੇ ਪਤਾ ਕੀ ਕਰਨਾ? ਉਹਨਾਂ ਨੇ ਆਪਣੀ ਬਾਡੀ ਤੇ ਬੋਟਲਸ ਮਾਰਨੀਆਂ, ਹਨਾ, ਮਤਲਬ ਇੱਦਾਂ ਦੇ ਕਰਤੱਬ ਦਿਖਾਉਣੇ, ਜਾਂ ਫਿਰ ਆਪਣੀਆਂ ਅੱਖਾਂ ਤੇ ਪੱਟੀ ਬੰਨ੍ਹ ਕੇ, ਲਾਈਕ ਜਿੱਦਾਂ ਗੱਤਕਾ ਦੇ ਵਿੱਚ ਆਪਾਂ ਮਾਰਦੇ ਹਾਂ ਨਾ, ਨਾਰੀਅਲ ਤੋੜਦੇ ਹਾਂ, ਇਸ ਤਰ੍ਹਾਂ ਉਹਦੇ ਸਿਰ ਤੇ ਰੱਖ ਕੇ ਤੋੜਨਾ, ਹਨਾ। ਤੇ ਫਿਰ ਕਈ ਵਾਰ ਉਹਨਾਂ ਨੇ ਨਾ ਮਤਲਬ ਸਾਈਕਲ ਚਲਾਉਣਾ, ਕਦੇ ਕਿੱਦਾਂ ਸਟਾਈਲ ਕਰਕੇ, ਕਦੇ ਕਿੱਦਾਂ, ਮਤਲਬ ਇੱਦਾਂ ਦੇ ਕਰਤੱਬ ਦਿਖਾਉਂਦੇ ਸੀ ਨਾ। ਮਤਲਬ ਉਹ ਕਦੇ ਖੜ੍ਹ ਕੇ ਸਾਈਕਲ ਚਲਾਉਂਦੇ, ਕਦੇ ਪੈ ਕੇ ਸਾਈਕਲ ਚਲਾਉਂਦੇ, ਕਦੇ ਨਾ ਮਤਲਬ ਮੂੰਹ ਦੇ ਵਿੱਚ ਇੱਕ ਡੰਡਾ ਜਿਹਾ ਲੈ ਕੇ ਦੋਨੇ ਪਾਸੇ ਅੱਗ ਲਾ ਲੈਣੀ, ਹਨਾ। ਮਤਲਬ ਇੱਦਾਂ ਦਾ ਮਤਲਬ ਲੋਕਾਂ ਨੂੰ ਐਂਟਰਟੇਨਮੈਂਟ ਕਰਦੇ ਸੀਗੇ, ਹਨਾ। ਭਾਈ ਲੋਕਾਂ ਨੇ ਨਾ ਉੱਥੇ ਮੈਨੂੰ ਲੱਗਦਾ 2-2, 3-3 ਘੰਟੇ ਉੱਥੋਂ ਉੱਠਣਾ ਨਹੀਂ ਹੁੰਦਾ ਸੀਗਾ। ਮਤਲਬ ਇਹ ਉਹਨਾਂ ਨੇ ਇੱਕ ਸਮਾਂ ਬੰਨ੍ਹਿਆ ਹੋਇਆ ਸੀਗਾ ਵੀ ਸ਼ਾਮ ਨੂੰ ਜਦੋਂ ਸਾਰੇ ਇੰਨੇ ਕੁ ਟਾਈਮ ਤੇ ਲੋਕ ਆਪਣਾ ਰੋਟੀ ਪਾਣੀ ਖਾ ਕੇ ਆ ਜਾਂਦੇ ਨੇ, ਤੇ ਮਤਲਬ ਜਿਵੇਂ ਉਹਨਾਂ ਨੇ 8 ਵਜੇ ਦਾ ਸਮਾਂ ਦਿੱਤਾ ਹੋਇਆ ਸੀ ਨਾ, 8 ਤੋਂ ਲੈ ਕੇ ਮੈਨੂੰ ਲੱਗਦਾ 11:30, 12 ਵਜੇ ਤੱਕ ਲੋਕ ਉੱਥੇ ਜੁੜ ਕੇ ਬੈਠੇ ਰਹਿੰਦੇ ਸੀ। ਇੱਕ ਪਾਸੇ ਬੀਬੀਆਂ ਨੇ ਬਹਿ ਜਾਣਾ, ਜਵਾਕਾਂ ਨੇ ਬਹਿ ਜਾਣਾ, ਇੱਕ ਪਾਸੇ ਭਾਈਆਂ ਨੇ ਬਹਿ ਜਾਣਾ, ਈਵਨ ਕਿ ਕੋਠੇ ਤੇ ਚੜ੍ਹ ਚੜ੍ਹ ਕੇ ਲੋਕ ਵੇਖਦੇ ਸੀ ਨਾ। ਤੇ ਅਸੀਂ ਕੀ ਕਰਦੇ ਹੁੰਦੇ ਸੀ, ਅਸੀਂ ਸ਼ਾਲ ਲੈ ਜਾਣਾ ਕਿਉਂਕਿ ਠੰਡ ਹੁੰਦੀ ਸੀ, ਆਪਣੀ ਫੱਟੀ ਲੈ ਜਾਣੀ, ਪੀੜ੍ਹੀ ਜਾਂ ਜੋ ਵੀ ਹੁੰਦੀ ਸੀ ਨਾ, ਤੇ ਅਸੀਂ ਬਹਿ ਕੇ ਜਾਂ ਫਿਰ ਬੋਰੀ ਵਿਛਾ ਲੈਣੀ ਤੇ ਬਹਿ ਕੇ ਦੇਖਣਾ। ਮਤਲਬ ਇੰਨਾ ਆਨੰਦ ਆਉਂਦਾ ਸੀ ਨਾ ਵੀ ਮਤਲਬ ਟੈਲੀਵਿਜ਼ਨ ਦੇਖਣ ਦੀ ਤਾਂ ਬਹੁਤ ਹੀ ਘੱਟ ਲੋੜ ਪੈਂਦੀ ਸੀ ਵੀ ਹਾਂ ਵੀ ਅੱਜ 7 ਦਿਨ ਜਾਂ ਫਿਰ ਅੱਜ 5 ਦਿਨ ਤਾਂ ਪੱਕੇ ਹੀ ਨੇ ਤਮਾਸ਼ਾ ਚੱਲਣਾ, ਹਨਾ। ਇਹ ਮਤਲਬ 5-7 ਮਹੀਨਿਆਂ ਬਾਅਦ ਰਿਪੀਟ ਹੁੰਦੀਆਂ ਰਹਿੰਦੀਆਂ ਸੀ ਚੀਜ਼ਾਂ ਨਾ, ਇਹ ਤਮਾਸ਼ੇ ਜਿਹੜੇ ਵਿਖਾਉਣ ਵਾਲੇ ਆਉਂਦੇ ਸੀ ਭਾਈ, ਤਰ੍ਹਾਂ ਤਰ੍ਹਾਂ ਦੇ ਕਰਤੱਬ ਦਿਖਾਉਂਦੇ ਸੀ। ਔਰ ਕਿਸੇ ਨੇ ਮਤਲਬ ਕੰਡੇ ਦਾ ਝਾੜੀਆਂ ਤੇ ਲਿਟ ਜਾਣਾ, ਹਨਾ, ਤੇ ਮਾਤਾ ਦਾ ਨਾਂ ਲੈਣਾ, ਫਿਰ ਲੋਕਾਂ ਨੇ ਉਹਨੂੰ ਪੈਸੇ ਚੜਾਉਣੇ। ਮੈਨੂੰ ਯਾਦ ਆ ਵੀ ਇੱਕ ਅੰਕਲ ਹੁੰਦੇ ਸੀ ਨਾ, ਮਤਲਬ ਉਹ ਜਿਹੜੀਆਂ ਬੰਟੇ ਹੁੰਦੇ ਆ ਕੰਚ ਦੀਆਂ ਗੋਲੀਆਂ, ਉਹਨੇ ਸਾਰੇ ਆਪਣੇ ਮੂੰਹ 'ਚ ਪਾ ਲਈਆਂ ਤੇ ਸਾਰਿਆਂ ਦੇ ਸਾਹਮਣੇ ਨਾ ਢਿੱਡ ਹਿਲਾਉਂਦਾ ਫਿਰੇ, ਸਾਰਿਆਂ ਨੂੰ ਫਿਰ ਆਪਣੀ ਝੋਲੀ 'ਚ, ਮਤਲਬ ਜਿਹੜੇ ਕੁੜਤੇ ਦਾ ਝੋਲਾ ਸੀ ਇਸ ਤਰ੍ਹਾਂ ਕਰਕੇ, ਤੇ ਉਹਦੇ ਵਿੱਚ ਪੈਸੇ ਪਾਈ ਜਾਂਦੇ ਸੀ ਨਾ ਵੀ ਹਾਂ ਯਾਰ, ਇਹਨੇ ਆਪਣੇ ਮੂੰਹ 'ਚ ਗੋਲੀਆਂ ਪਾ ਲਈਆਂ। ਤੇ ਕਿਸੇ ਨੇ ਮਤਲਬ ਮਿੱਟੀ ਦਾ ਤੇਲ ਪੀ ਜਾਣਾ ਜੀ, ਫਿਰ ਫੁਹਾਰੇ ਜਿਹੇ ਮਾਰਨੇ, ਹਨਾ, ਬਾਹਰ ਅੱਗ ਕੱਢਣੀ, ਹਨਾ। ਫਿਰ ਕਿਸੇ ਨੇ ਕੱਚ ਤੇ ਚੱਲ ਕੇ ਦਿਖਾਉਣਾ, ਮਤਲਬ ਕਿਸੇ ਨੇ ਆਪਣੇ ਮਤਲਬ ਬਾਡੀ ਨੂੰ ਕਸ਼ਟ ਦੇ ਕੇ ਦੂਜੇ ਨੂੰ ਐਂਟਰਟੇਨ ਕਰਦਾ। ਮੈਨੂੰ ਨਹੀਂ ਪਤਾ, ਦੇਖੋ ਇਨਸਾਨ ਆ ਜੀ, ਦਰਦ ਤੇ ਹੁੰਦਾ ਹੀ ਹੋਣਾ, ਹਨਾ। ਸੋ ਉਹ ਆਪਣੇ ਜਿਹੜੇ ਵੀ ਭਗਵਾਨ ਨੂੰ ਮੰਨਦੇ ਸੀ, ਉਹਦਾ ਨਾਂ ਲੈ ਕੇ ਵੀ ਪਰਮਾਤਮਾ ਹੁਣ ਤੂੰ ਹੀ ਆ, ਹਨਾ, ਵੀ ਇਸ ਤਰ੍ਹਾਂ ਲੋਕਾਂ ਨੂੰ ਕਰਤੱਬ ਦਿਖਾ ਕੇ ਜੋ ਵੀ ਆਪਣੀ ਰੋਜ਼ੀ ਰੋਟੀ ਕਮਾਉਂਦੇ ਸੀ। ਮਤਲਬ ਇਹ ਵੀ ਇੱਕ ਐਂਟਰਟੇਨਮੈਂਟ ਦਾ ਸਾਧਨ ਸੀ ਪਿੰਡਾਂ ਦੇ ਵਿੱਚ। ਥਰਡ ਵਨ ਜਿਹੜਾ ਕਿ ਬਹੁਤ ਫਨੀ ਹੈ, ਮਤਲਬ ਮੇਰੀ ਲਾਈਫ ਦਾ ਬਹੁਤ ਬੈਸਟ ਪਾਰਟ ਹੈ, ਜਿਹੜਾ ਅਸੀਂ ਹੰਢਾਇਆ। ਮੈਂ ਇਹ ਕਿਉਂ ਬਹੁਤ ਸਾਰੇ ਲੋਕਾਂ ਨੇ ਹੰਢਾਇਆ ਹੋਊਗਾ, ਮਤਲਬ ਜਿਹੜੇ ਕਿ 2012 ਤੋਂ ਪਹਿਲਾਂ ਦੇ ਬੌਰਨ ਨੇ, 2010 ਤੋਂ ਪਹਿਲਾਂ ਦੇ ਬੌਰਨ ਨੇ, ਹਨਾ। ਤੇ ਪਿੰਡ ਦੇ ਵਿੱਚ ਨਾ, ਜੇ ਮੈਂ ਤੁਹਾਨੂੰ ਸਰਲ ਲੈਂਗੁਏਜ 'ਚ ਬੋਲਾਂ ਨਾ, ਮਤਲਬ ਪਿੰਡ ਦੇ ਵਿੱਚ ਭਰੂਪੀਏ, ਜਿਹਨੂੰ ਬਹਿਰੂਪੀਏ ਕਹਿੰਦੇ ਸੀ ਨਾ, ਭਰੂਪੀਆਂ ਨੇ ਆਉਣਾ, ਮਤਲਬ ਕਦੇ ਉਹਨੇ ਜਿੰਨ ਬਣ ਕੇ ਆਉਣਾ, ਹਾਏ ਤਾਂ ਉਦੋਂ ਡਰੀ ਜਾਂਦੇ ਸੀ ਵੀ ਹਾਏ ਇਹ ਤਾਂ ਜਿੰਨ ਬਣ ਕੇ ਆ ਗਿਆ, ਮਤਲਬ ਸਾਨੂੰ ਤਾਂ ਖਾ ਜਾਊਗਾ। ਅਸੀਂ ਮੰਮੀ ਦੇ ਪਿੱਛੇ ਤੇ ਦਾਦੀ ਦੇ ਪਿੱਛੇ ਲੁਕੀ ਜਾਣਾ ਵੀ ਹਾਏ ਇਹ ਤਾਂ ਸਾਨੂੰ ਫੜ ਕੇ ਲੈ ਕੇ ਜਾਊਗਾ, ਹਨਾ। ਤੇ ਭਾਈ ਫਿਰ ਉਹਨੇ ਵੀ ਆਟਾ ਉੱਦਾਂ ਹੀ ਮੰਗਣਾ, ਪੈਸੇ ਮੰਗਣੇ, ਜਾਂ ਫਿਰ ਉਹਨੇ ਇੱਕ ਦਿਨ ਰੱਖਿਆ ਹੁੰਦਾ ਸੀ ਵੀ ਮੈਂ ਜਦੋਂ ਚਾਰ ਪੰਜ ਰਾਊਂਡ ਲਾ ਦੂੰਗਾ ਪਿੰਡ ਦੇ ਵਿੱਚ ਨਾ, ਉਦੋਂ ਮਤਲਬ ਇਹਨਾਂ ਤੋਂ ਪੈਸੇ ਇਕੱਠੇ ਕਰਨੇ, ਜੋ ਵੀ ਸਰਦਾ ਸਮਾਨ ਹੁੰਦਾ ਲੋਕ ਉਹਨੂੰ ਦਿੰਦੇ ਸੀ ਨਾ। ਤੇ ਮਤਲਬ ਜੋ ਵੀ ਸਰਦਾ ਸਮਾਨ ਹੁੰਦਾ ਸੀ ਲੋਕ ਉਹਨੂੰ ਦਿੰਦੇ ਸੀ ਨਾ। ਤੇ ਥਰਡ ਸੀਗਾ, ਮਤਲਬ ਕਦੇ ਉਹਨੇ ਨਾ ਮਤਲਬ ਇੱਕ ਗੁਜਰੀ ਜਿਹੀ ਬਣ ਕੇ ਆਉਣਾ, ਗੁਜਰੀ it means ਮਤਲਬ ਬਹੁਤ ਸੋਹਣੀ ਸੁੰਦਰੀ ਬਣ ਕੇ ਆਉਣੀ, ਉਹਨੇ ਕੁੜੀਆਂ ਵਾਲਾ ਕਾਸਟਿਊਮ ਪਾ ਕੇ ਆਉਣਾ। ਕਦੇ ਉਹਨੇ ਮਤਲਬ ਇੰਨਾ ਡਰਾਵਣਾ ਜਿੰਨ ਬਣ ਕੇ ਆਉਣਾ, ਕਦੇ ਇੱਕ ਸੋਹਣੀ ਸੁੰਦਰੀ ਬਣ ਕੇ ਆਉਣੀ, ਕਦੇ ਉਹਨੇ ਹਨੂਮਾਨ ਬਣ ਕੇ ਆਉਣਾ, ਹਨੂਮਾਨ, ਕਦੇ ਉਹਨੇ ਸ਼ਿਵ ਜੀ ਬਣ ਕੇ ਆਉਣਾ, ਕਦੇ ਉਹਨੇ ਮਾਤਾ ਬਣ ਕੇ ਆਉਣਾ। ਮਤਲਬ ਉਹ ਤਰ੍ਹਾਂ ਤਰ੍ਹਾਂ ਦੇ ਆਪਣੇ ਰੂਪ ਬਦਲ ਬਦਲ ਕੇ ਨਾ, ਜਿਹੜੇ ਬਹਿਰੂਪੀਆਂ ਨੂੰ ਤਾਂ ਹੀ ਕਹਿੰਦੇ ਸੀ ਭਰੂਪੀਆ, ਉਹਨੂੰ ਬਹਿਰੂਪੀਆ ਬਣ ਕੇ ਉਹਨੇ ਨਾ ਮਤਲਬ ਲੋਕਾਂ ਨੂੰ ਐਂਟਰਟੇਨਮੈਂਟ ਕਰਨਾ। ਤੇ ਅਸੀਂ ਨਾ ਮਤਲਬ ਝੋਲਾ ਸਿੱਟ ਕੇ, ਮੈਂ ਮਤਲਬ ਗਵਰਨਮੈਂਟ 'ਚ ਪੜ੍ਹੀ ਹਾਂ, ਸਰਕਾਰੀ ਸਕੂਲ 'ਚ ਪੜ੍ਹੀ ਹਾਂ, ਅਸੀਂ ਆਪਣੇ ਝੋਲੇ ਜਿਹੜੇ ਮਤਲਬ ਆਪਣੇ ਜਿਹੜੇ ਬੈਗ ਹੁੰਦੇ ਸੀ, ਸਕੂਲ ਬੈਗ, ਉਹ ਸੁੱਟ ਦੇਣੇ ਜਾਂ ਫਿਰ ਕਿੱਲੀ ਟੰਗ ਲੈਣੇ ਤੇ ਯੂਨੀਫਾਰਮ ਦੇ ਵਿੱਚ ਹੀ ਪਿੱਛੇ ਭੱਜ ਜਾਣਾ ਵੀ ਹਾਂ ਜੀ ਭਰੂਪੀਆ ਆ ਗਿਆ ਤੇ ਹੁਣ ਮਤਲਬ ਨਹੀਂ ਲੰਘ ਨਾ ਜਾਵੇ ਵੀ ਅਸੀਂ ਇਹਦੇ ਮਗਰ ਮਗਰ। ਤੇ ਭਰੂਪੀਏ ਨੇ ਸਾਰੇ ਪਿੰਡ 'ਚ ਗੇੜਾ ਦੇਣਾ। ਮੈਨੂੰ ਲੱਗਦਾ ਅੱਧਾ ਪਿੰਡ ਅਸੀਂ ਉਹਦੇ ਪਿੱਛੇ ਗਾਹ, ਸਾਡਾ ਪਿੰਡ ਬਹੁਤ ਵੱਡਾ ਸੀ, ਮੈਨੂੰ ਲੱਗਦਾ ਅੱਧਾ ਪਿੰਡ ਉਹਦੇ ਪਿੱਛੇ ਅਸੀਂ ਗਾਹ ਦਿੰਦੇ ਸੀ। ਤੇ ਸਾਨੂੰ ਹਾਏ ਰੱਬਾ ਚੋਂ ਕੁੱਟ ਪੈਣੀ ਬਾਅਦ ਦੇ ਵਿੱਚ, ਕਿਉਂਕਿ ਅਸੀਂ ਵਰਦੀ 'ਚ ਨੱਠ ਜਾਂਦੇ ਬਿਨਾਂ ਕੁਝ ਖਾਧੇ ਬਿਨਾਂ ਕੁਝ ਪੀਤੇ, ਹਨਾ। ਮਤਲਬ ਇਸ ਤਰ੍ਹਾਂ ਦੇ ਮੈਂ ਤੁਹਾਨੂੰ ਮਤਲਬ ਮੇਰਾ ਨਾ ਮਤਲਬ ਗੱਲਾਂ ਕਰਕੇ ਤੁਹਾਡੇ ਨਾਲ ਇੰਨਾ ਮਤਲਬ ਦਿਲ ਗਦਗਦ ਹੋ ਜਾਂਦਾ ਨਾ, ਮਤਲਬ ਜਦੋਂ ਮੈਂ ਇੱਦਾਂ ਦੀਆਂ ਗੱਲਾਂ ਜਾਂ ਫਿਰ ਕਿਸੇ ਹੁਣ ਮਤਲਬ ਔਨ ਕੈਮਰਾ ਮੈਂ ਤੁਹਾਡੇ ਨਾਲ ਕਰ ਰਹੀ ਹਾਂ ਨਾ YouTube ਤੇ, ਮਤਲਬ ਊਂ ਵੀ ਮਤਲਬ ਜੇ ਮੈਂ ਕਿਸੇ ਮਤਲਬ ਮੰਡਲੀ 'ਚ ਬੈਠੀ ਹੋਵਾਂ ਜਾਂ ਫਿਰ ਕਿਸੇ ਆਪਣੇ ਦੋਸਤ ਮਿੱਤਰ ਕੋਲ ਬੈਠੀ ਹੋਵਾਂ, ਮਤਲਬ ਇੱਦਾਂ ਦੀਆਂ ਗੱਲਾਂ ਕਰਕੇ ਮੈਨੂੰ ਇੰਨਾ ਸਵਾਦ ਆਉਂਦਾ, ਮਤਲਬ ਪੁਰਾਣੇ ਦਿਨ ਯਾਦ ਆ, ਇੰਨਾ ਸਕੂਨ ਮਿਲਦਾ, ਮਤਲਬ ਪੁਰਾਣੀਆਂ ਗੱਲਾਂ ਯਾਦ ਕਰਕੇ ਇੰਨਾ ਮਜ਼ਾ ਆਉਂਦਾ ਤੇ ਕਿੱਦਾਂ ਸਮਾਂ ਕਿੱਥੇ ਕੱਟ ਜਾਂਦਾ ਪਤਾ ਨਹੀਂ ਚੱਲਦਾ, ਹਨਾ। ਤੇ ਮਤਲਬ ਮੈਨੂੰ ਨਹੀਂ ਲੱਗਦਾ ਹੁਣ ਦੇ ਜਿਹੜੇ ਹੈਗੇ ਆ ਕੁੜੀਆਂ ਨੇ, ਉਹਨਾਂ ਨੂੰ ਮਤਲਬ ਜ਼ਿਆਦਾ ਚੇਟਕ ਹੈਗੀ ਆ ਮਨ 'ਚ ਵੀ ਹਾਂ ਅਸੀਂ ਇਹ ਗੱਲਾਂ ਕਰੀਏ, ਸੁਣੀਏ, ਕਿਉਂਕਿ ਹੁਣ ਜਿਹੜਾ ਅੱਜ ਦਾ ਯੁੱਗ ਹੈ, ਆਧੁਨਿਕ ਯੁੱਗ ਹੈ, ਇਹਨੇ ਐਂਟਰਟੇਨਮੈਂਟ ਦੇ ਸਾਧਨ ਮਤਲਬ ਇੱਦਾਂ ਦੇ ਕਰਤੇ ਕਿ ਜਿਹਦੇ ਵਿੱਚ ਮੈਨੂੰ ਲੱਗਦਾ ਪਿਆਰ ਜਿਹਾ ਜਿਹੜਾ ਹੈਗਾ ਨਾ, ਸਨੇਹ ਸੀ, ਉਹ ਖਤਮ ਕਰ ਦਿੱਤਾ ਨਾ। ਤੇ ਅਸੀਂ ਕੀ ਕਰਨਾ, ਸਾਡੇ ਪਿੰਡ 'ਚ ਨਾ ਜੱਗ ਹੋਣੇ, ਮਤਲਬ ਕਿਸੇ ਨੇ ਚੌਲਾਂ ਦਾ ਜੱਗ ਕੱਢਿਆ ਜੀ, ਕਿਸੇ ਨੇ ਖੀਰ ਦਾ ਜੱਗ ਕੱਢਿਆ। ਈਵਨ ਕਿ ਜੇ ਕਿਸੇ ਨੇ ਅੱਡੇ 'ਤੇ ਵੀ ਮਿੱਠਾ ਪਾਣੀ ਲਾਇਆ ਹੁੰਦਾ ਸੀ ਨਾ, ਅਸੀਂ ਘਰੋਂ ਭੱਜ ਕੇ ਪੀ ਪੀ ਕੇ ਆਉਣਾ ਵੀ ਹਾਂ ਉੱਥੇ ਮਿੱਠਾ ਪਾਣੀ ਲੱਗਿਆ ਹੋਇਆ ਭਾਈ, ਅਸੀਂ ਤਾਂ ਮਿੱਠਾ ਪਾਣੀ ਪੀਣ ਚੱਲੇ ਹਾਂ। ਅਸੀਂ ਆਪਣੇ ਸਾਈਕਲ ਚੱਕਣੀ ਤੇ ਮਿੱਠਾ ਪਾਣੀ ਪੀਣ ਚੱਲ ਜਾਣਾ। ਹੁਣ ਅੱਜ ਦੇ ਲਈ ਤਾਂ ਇਹ ਚੀਜ਼ ਆਮ ਹੈ, ਪਰ ਸਾਡੇ ਲਈ ਤਾਂ ਇਹ ਚੀਜ਼ ਬਹੁਤ ਅਣਮੁੱਲੀ ਸੀ। ਅਸੀਂ ਕੌਲੀਆਂ ਲੈ ਕੇ, ਸਾਡੇ ਸਕੂਲ 'ਚ ਮੈਨੂੰ ਯਾਦ ਆ ਟਰਾਲੀ ਜਾਂਦੀ ਹੁੰਦੀ ਸੀ ਨਾ, ਸਾਰੇ ਜਵਾਕਾਂ ਨੂੰ ਬਿਠਾ ਲੈਣਾ ਤੇ ਅਸੀਂ ਆਪਣੀਆਂ ਕੌਲੀਆਂ ਲੈ ਕੇ ਜਾਂਦੇ ਸੀ, ਟਿਫਨਸ ਹੈ ਨਾ, ਤੇ ਉਹਦੇ 'ਚ ਚੌਲ ਖਾ ਕੇ ਆਉਣੇ ਤੇ ਲੈ ਕੇ ਵੀ ਆਉਣੇ। ਮਤਲਬ ਇਹ ਮਤਲਬ ਜ਼ਿੰਦਗੀ ਦੀਆਂ ਕੁਝ ਅਨਮੋਲ ਯਾਦਾਂ ਬਚਪਨ ਦੀਆਂ ਮੈਨੂੰ ਤੁਹਾਡੇ ਨਾਲ ਸ਼ੇਅਰ ਕਰਕੇ ਬਹੁਤ ਆਨੰਦ ਆਇਆ। ਗੱਲਾਂ ਦੇ ਵਿੱਚ ਹੋਰ ਵੀ ਬਹੁਤ ਐਡ ਔਨ ਮੈਂ ਕਰ ਸਕਦੀ ਹਾਂ, ਜਿਵੇਂ ਮੇਲੇ ਪਿੰਡਾਂ 'ਚ ਲੱਗਦੇ ਸੀਗੇ, ਕਦੇ ਮਾਤਾ ਰਾਣੀ ਦਾ ਮੇਲਾ, ਕਦੇ ਸਾਉਣ 'ਚ ਮਾਤਾ ਦਾ ਮੇਲਾ, ਗੁਲਗੁਲੇ ਪਕਾਉਣੇ, ਖੀਰ ਪੂੜੇ ਬਣਾਉਣੇ, ਹੈ ਨਾ, ਮਤਲਬ ਬਹੁਤ ਸਾਰੀਆਂ ਚੀਜ਼ਾਂ ਨੇ। ਇਹ ਹੁਣ ਆਪਾਂ ਅਗਲੇ ਐਪੀਸੋਡ 'ਚ ਜਾਂ ਫਿਰ ਕਹਿ ਲਓ ਆਪਣੇ ਅਗਲੇ ਬਲੌਗ 'ਚ ਮੈਂ ਅਗਲੀ ਕਹਾਣੀ 'ਚ ਤੁਹਾਡੇ ਨਾਲ ਸਾਂਝੀਆਂ ਕਰਾਂਗੀ। ਤੇ ਉਦੋਂ ਤੱਕ ਪਲੀਜ਼ ਮੈਨੂੰ ਜਿਸ ਤਰ੍ਹਾਂ ਪੁਰਾਣੀ ਵੀਡੀਓ 'ਚ ਪਿਆਰ ਦਿੱਤਾ, ਅਗਲੀ ਵੀਡੀਓ 'ਚ ਮੈਨੂੰ ਪਿਆਰ ਦਿੰਦੇ ਰਹੋ, ਤਾਂ ਕਿ ਮੈਂ ਤੁਹਾਡੇ ਨਾਲ ਇਸ ਤਰ੍ਹਾਂ ਹੀ ਮੈਂ ਤੁਹਾਡੇ ਨਾਲ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕਰਦੀ ਰਹਾਂ। ਤੇ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ। Thank you, bye bye, take care.